ਪੰਜ ਬੰਦੇ ਸੀ, ਇੱਕ ਦੇ ਹੱਥ 'ਚ ਪਿਸਟਲ ਸੀ। ਪਿਸਟਲ ਵੀ ਕੋਈ ਛੋਟਾ ਮੋਟਾ 32 ਬੋਰ ਨਹੀਂ, 45 ਲੱਗ ਰਿਹਾ ਸੀ ਹੱਥ 'ਚ ਫੜੇ ਦੇ ਅਕੋਰਡਿੰਗਲੀ। ਤਿੰਨ ਬੰਦਿਆਂ ਕੋਲ ਸਾਈਡ ਤੇ ਉਹਨਾਂ ਨੇ ਲਾਇਆ ਹੋਇਆ ਸੀ ਚਾਕੂ ਜਿਹੜਾ, ਤੇ ਇੱਕ ਬੰਦਾ ਜਿਹੜਾ ਉਹਨਾਂ ਚੋਂ ਸੀ ਟੋਕਾ ਤੇ ਇੱਕ ਕੋਲ ਸੱਬਲ ਸੀ।
ਜੀ।
ਉਹਨਾਂ ਨੇ ਆ ਕੇ ਪਹਿਲਾਂ ਇੱਥੇ 2-3 ਮਿੰਟ ਖੜੇ ਰਹੇ ਆ, ਸਾਡੀ ਵਿੰਡੋ ਹੈ ਜੀ।
ਓਕੇ।
ਠੀਕ ਹੈ, ਇੱਥੋਂ ਬਾਅਦ ਉਹ ਚਲੇ ਗਏ ਆ।
ਜੀ।
ਜਾਣ ਤੋਂ ਬਾਅਦ ਇੱਥੇ ਬਿਲਕੁਲ ਮੋੜ ਤੇ ਸਾਡੇ ਇੱਕ ਘਰ ਹੈ ਜੀ, ਉਹਨਾਂ ਦੇ ਅੰਦਰ ਗਏ। ਉਹ ਹਸਬੈਂਡ ਵਾਈਫ ਨੇ, ਅੰਕਲ ਆਂਟੀ ਨੇ, ਉਹਨਾਂ ਦਾ ਇੱਕ ਬੇਟਾ ਸੀ ਘਰ ਦੇ ਵਿੱਚ ਮੌਜੂਦ। ਤੇ ਉਹ ਜਦੋਂ ਉਹਨਾਂ ਨੇ ਖੜਕਾ ਸੁਣਿਆ, ਉਹ ਉੱਠ ਵੀ ਗਏ। ਉਹ 40-45 ਮਿੰਟ ਉਹ ਜਿਹੜੇ ਪੰਜ ਕ੍ਰਿਮੀਨਲਸ ਸੀਗੇ, ਉਹ ਅੰਦਰ ਉਸ ਟਾਈਮ ਘਰ ਦੇ ਵਿੱਚ ਰਹੇ।
ਜੀ।
ਉਹਨਾਂ ਨੇ ਅੰਦਰੋਂ ਸ਼ੋਰ ਵੀ ਮਚਾਇਆ, ਉਹਨਾਂ ਨੇ ਲਾਈਟਸ we on ਕਰਤੀਆਂ। ਉਹਨਾਂ ਦੇ ਇੰਨੇ ਹੌਸਲੇ ਬੁਲੰਦ ਸੀ, ਉਹ ਬਿਲਕੁਲ ਹੀ ਭੱਜੇ ਨਹੀਂ ਉੱਥੋਂ ਦੀ, ਬਿਲਕੁਲ ਕੁਝ ਨਹੀਂ ਉਹਨਾਂ ਨੇ ਕੀਤਾ। ਜਦੋਂ ਉਹਨਾਂ ਨੇ ਦੇਖਿਆ ਵੀ 5-6 ਟਰਾਈਜ਼ ਤੋਂ ਬਾਅਦ ਕੋਈ ਵੀ ਗੇਟ ਬਾਰੀ ਉਹਨਾਂ ਦੀ ਨਹੀਂ ਖੁੱਲੀ, ਉਹ ਉੱਥੋਂ ਦੀ ਨਿਕਲੇ, 2-4 ਮਿੰਟ ਬਾਹਰ ਖੜੇ ਹੋਏ, ਫਿਰ ਉਹ ਸਾਡੇ ਘਰ ਆਏ।
ਓਕੇ।
ਫਿਰ ਭਾਜੀ ਆਹ ਇੱਥੋਂ ਦੀ ਆ ਕੇ, ਇੱਥੋਂ ਦੀ ਦੋ ਬੰਦੇ ਇੱਧਰ ਆ ਜਾਂਦੇ ਆ।
ਜੀ।
ਤੇ ਇਹ ਜਿਹੜੀ ਵਿੰਡੋ ਹੈ, ਇਹ ਵਿੰਡੋ ਦੀ ਗ੍ਰਿਲ ਨੂੰ ਐਡਾ ਉਹ ਪ੍ਰੋਫੈਸ਼ਨਲ ਬੰਦੇ ਸੀ, ਉਹਨਾਂ ਨੇ ਬਿਲਕੁਲ ਅੰਦਰ ਸਾਡੇ ਘਰ ਦੇ ਸਾਰੇ ਸੋ ਰਹੇ, ਉਹ ਬਿਲਕੁਲ ਪਤਾ ਨਹੀਂ ਲੱਗਣ ਦਿੱਤਾ ਉਹਨੇ।
ਜੀ। ਜੀ। ਜੀ।
ਆਹ ਤੁਸੀਂ ਦੇਖ ਸਕਦੇ ਹੋ, ਥੱਲੋਂ ਦੀ ਉਹਨਾਂ ਨੇ ਲੱਕੜ ਨੂੰ ਹਿੱਟ ਕਰਕੇ, ਇੱਥੋਂ ਦੀ ਹਿੱਟ ਕਰਕੇ ਉਹਨਾਂ ਨੇ ਗ੍ਰਿਲ ਪੱਟੀ।
ਜੀ।
ਮੈਂ ਪ੍ਰੋਫੈਸ਼ਨਲ ਇਸ ਲਈ ਕਹਿ ਰਿਹਾ, ਉਹ ਬੰਦੇ ਨੇ ਗ੍ਰਿਲ ਇੱਥੇ ਨਹੀਂ ਰੱਖੀ ਵੀ ਕੋਈ ਰਾਹ ਜਾਂਦਾ ਬੰਦਾ ਦੇਖ ਲੂ, ਗ੍ਰਿਲ ਚੱਕ ਕੇ ਉਹਨਾਂ ਨੇ ਸਾਹਮਣੇ ਝਾੜੀਆਂ ਦੇ ਵਿੱਚ ਰੱਖੀ।
ਜੀ।
ਉਸ ਤੋਂ ਬਾਅਦ ਇੱਕ ਬੰਦਾ, ਦੋ ਅੰਦਰ ਗਏ, ਇੱਕ ਉਸ ਤੋਂ ਬਾਅਦ ਬਾਹਰ ਆਂਦਾ। ਜਿਹੜੀ ਅੰਦਰ ਸਾਡੇ ਕੋਲ ਪੂਰੇ ਪੈੜਾਂ ਦੇ ਨਿਸ਼ਾਨ ਨੇ ਉਹਨਾਂ ਦੇ, ਜਿਹੜੇ ਪੈਰ ਚੜੇ ਹਨਾ। ਤੇ ਉਸ ਤੋਂ ਬਾਅਦ ਉਹ 30-35 ਮਿੰਟ ਐਜ਼ ਪਰ CCTV ਉਹ ਸਾਡੇ ਘਰ ਦੇ ਵਿੱਚ ਰਹੇ, 25 ਕੁ ਮਿੰਟ, 25 ਕੁ ਮਿੰਟ ਬਾਈ ਜੀ ਘਰ ਦੇ ਵਿੱਚ ਰਹੇ।
25 ਮਿੰਟ।
ਇਹ ਮੈਂ ਦੇਖੋ, ਬੀਇੰਗ ਅ ਐਡਵੋਕੇਟ, ਮੈਂ ਜੇ ਇਹ ਚੀਜ਼ ਵੈਸੇ ਸੁਣਦਾ ਤਾਂ ਮੈਂ ਵੀ ਨਾ ਮੰਨਦਾ, ਜੇ ਮੈਂ CCTV ਨਾ ਦੇਖਦਾ। ਜਦੋਂ ਅਸੀਂ ਸਵੇਰੇ ਉੱਠੇ, ਸਾਨੂੰ ਪ੍ਰਾਈਮਾ ਫਸਾਈ ਇਹ ਲੱਗੀ ਚੀਜ਼ ਵੀ ਕੋਈ ਨਸ਼ੇ ਵਾਲਾ ਬੰਦਾ ਹੋਣਾ ਆ ਤੇ ਨਸ਼ੇ ਵਾਲੇ ਬੰਦੇ ਨੇ ਆਪਣਾ ਗ੍ਰਿਲ ਪੱਟੀ ਤੇ ਗ੍ਰਿਲ ਪੱਟ ਕੇ ਉਹ ਨਾਲ ਆਪਣੇ ਲੈ ਗਿਆ ਜਾਂ ਵੇਚਤੀ ਉਹਨੇ। ਸਾਡੇ ਆਹ ਦੋ ਘਰ ਛੱਡ ਕੇ ਭਾਜੀ ਰਹਿੰਦੇ ਨੇ, ਇਹਨਾਂ ਦਾ ਸਾਨੂੰ ਜਦੋਂ ਫੋਨ ਆਇਆ ਵੀ ਤੁਹਾਡੀ ਕੋਈ ਲੜਾਈ ਹੋਈ ਹੈ ਰਾਤ ਨੂੰ, ਵੀ ਬਾਹਰ ਇੰਨੇ ਜਿਹੜੇ ਹਥਿਆਰ ਲੈ ਕੇ, ਗੰਡਾਸਾ, ਕਿਰਪਾਨ ਲੈ ਕੇ ਬੰਦੇ ਖੜੇ ਆ ਤੇ ਉਹ ਇਦਾਂ ਵੇਵ ਕਰ ਰਹੇ ਸੀ। ਬਾਈ ਜੀ, ਗੱਡੀਆਂ ਮੇਰੀਆਂ ਇੱਥੇ ਖੜੀਆਂ ਹੁੰਦੀਆਂ ਨੇ। ਉਹਨਾਂ ਦੇ ਇੰਨੇ ਹੌਸਲੇ ਬੁਲੰਦ ਸੀ, ਉਹਨਾਂ ਨੇ ਵੈਪਨ ਲੈ ਕੇ ਗੱਡੀ ਦੇ ਬੋਨਟ ਦੇ ਉੱਤੇ ਐਂ ਲੇਟੇ ਹੋਏ ਵੀ ਕੋਈ ਰਾਹ ਜਾਂਦਾ ਬੰਦਾ ਦੇਖ ਸਕਦਾ ਜਾਂ ਕੋਈ ਕੁਛ ਕਰ ਸਕਦਾ, ਉਹਨਾਂ ਨੇ ਬਿਲਕੁਲ ਡਰ ਨਹੀਂ ਮੰਨਿਆ।
ਜੀ।
ਅੰਦਰ ਜਦੋਂ 25, 27, 30 ਮਿੰਟ ਅੰਦਰ ਰਹਿਣ ਤੋਂ ਬਾਅਦ ਤੇ ਬਿਲਕੁਲ ਸਾਹਮਣੇ, ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਬਿਲਕੁਲ ਸਾਹਮਣੇ ਮੇਰੇ ਫਾਦਰ ਪੱਗ, ਆਪਣੀ ਸ਼ਰਟ ਤੇ ਪੈਂਟ ਰਾਤ ਨੂੰ ਉਤਾਰ ਦਿੰਦੇ ਆ, ਰੋਜ਼ ਦਾ ਰੂਟੀਨ ਆ ਉਹਨਾਂ ਦਾ। ਉਹਦੇ ਵਿੱਚੋਂ ਪਿਛਲੀ ਪਾਕਟ 'ਚ 500-700 ਸੀ ਤੇ ਜਿਹੜਾ ਸਾਈਡ ਵਾਲੀ ਪਾਕਟ ਸੀ, 22, 22,500 ਦਾ ਉਹਨਾਂ ਦਾ ਬੰਨਿਆ ਹੋਇਆ ਸੀ, ਕਿਸੇ ਨੂੰ ਸਵੇਰੇ ਪੇਮੈਂਟ ਦੇਣੀ ਸੀ, ਉਹ ਸਿਰਫ ਕੱਢਿਆ। ਪਿਛਲੇ ਉਹਨਾਂ ਨੇ ਸੋਚਿਆ ਪਰਚੀਆਂ ਨੇ ਕਿ ਕੀ ਨੇ, ਉਹ ਚੱਕ ਕੇ ਉਹਨਾਂ ਨੇ ਉਦਾਂ ਐਜ਼ it is ਸੁੱਟਤੀਆਂ। ਹੁਣ ਜਿਹੜੇ ਉਹ ਘਰ 'ਚ ਪਹਿਲਾਂ ਗਏ ਆ, ਉਹਨਾਂ ਨੇ ਆਪਣੇ ਭਤੀਜੇ ਨੂੰ ਜਦੋਂ ਫੋਨ ਕੀਤਾ, ਉਹ ਉੱਥੋਂ ਦੀ ਗੱਡੀ ਤੋਂ ਅੱਧੇ ਕੁ ਘੰਟੇ ਬਾਅਦ ਜਦੋਂ ਆਇਆ, ਜਦੋਂ ਉਹ ਸਾਡੇ ਅੰਦਰ ਸੀ, ਹੋ ਸਕਦਾ ਸੀ ਵੀ ਹੋਰ ਵੱਡਾ ਨੁਕਸਾਨ ਕਰ ਦਿੰਦੇ, ਜਿਸ ਹਿਸਾਬ ਨਾਲ ਸੋਫਿਸਟੀਕੇਟਡ ਵੈਪਨ ਸੀਗੇ ਉਹਨਾਂ ਕੋਲ।
ਓਕੇ।
ਜਦੋਂ ਉਹ ਫੋਰਚੂਨਰ ਤੇ ਆਇਆ, ਉਹਨੇ ਆਹ ਮੋੜ ਮੁੜਦੇ ਸਾਰ ਉਹਨੇ ਹਾਰਨ ਜਾਂ ਹੂਟਰ ਲੱਗਾ ਸੀ ਉਹਦੀ ਗੱਡੀ ਦੇ ਵਿੱਚ, ਉਹਨੇ ਜਦੋਂ ਹੂਟਰ ਮਾਰਿਆ ਤੇ ਇਹਨਾਂ ਨੂੰ ਲੱਗਿਆ ਪੁਲਿਸ ਆ ਗਈ। ਉਹ ਵੀ ਸੀਸੀਟੀਵੀ 'ਚ ਸਾਰਾ ਸ਼ੋਅ ਹੋ ਰਿਹਾ। ਉਹ ਤਾਂ ਇੱਥੋਂ ਦੀ ਦੋ ਬੰਦੇ ਇਦਾਂ ਭੱਜੇ, ਤਿੰਨ ਇੱਥੇ ਸੀ, ਉਹ ਪਲਾਟ ਦੇ ਵਿੱਚੋਂ ਭੱਜ ਗਏ।
ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਘਟਨਾ ਦਾ ਜੀ?
ਬਾਈ ਜੀ, ਸਾਨੂੰ ਪਤਾ ਲੱਗਿਆ ਮੇਰੇ ਫਾਦਰ ਨੂੰ 6, 6:30 ਜਦੋਂ ਉਹ ਉੱਠਦੇ ਆ ਸਵੇਰੇ ਤੇ ਉਹਨਾਂ ਨੇ ਕਰਟਨ ਸਾਈਡ ਕੀਤੇ ਤੇ ਦੇਖਿਆ ਵੀ ਕੁਝ ਅਲੱਗ ਜਿਹਾ ਲੱਗ ਰਿਹਾ। ਜਦੋਂ ਆਹ ਦੇਖੀ, ਗ੍ਰਿਲ ਹੀ ਹੈ ਨਹੀਂ।
ਫਾਦਰ ਸਾਹਿਬ ਅੰਦਰ ਹੀ ਨੇ ਜੀ?
ਫਾਦਰ ਸਾਹਿਬ ਅੰਦਰ ਹੀ ਨੇ।
ਫਾਦਰ ਸਾਹਿਬ ਨਾਲ ਗੱਲ ਕਰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਆਹ ਗ੍ਰਿਲ ਹੈ ਤੇ ਸਭ ਤੋਂ ਵੱਡੀ ਗੱਲ ਵੀਰ ਜਿਵੇਂ ਦੱਸ ਰਿਹਾ ਵੀ ਇੱਥੋਂ ਥੋੜੀ ਦੂਰ ਪਹਿਲਾਂ ਇੱਕ ਘਰ ਹੈਗਾ ਕਾਰਨਰ ਤੇ, ਪਹਿਲਾਂ ਉਸ ਘਰ ਵਿੱਚ ਜਾਂਦੇ ਨੇ। ਉਸ ਘਰ ਦੇ ਵਿੱਚ ਅੱਧਾ ਘੰਟਾ ਹੁੜਦੰਗ ਮਚਾ ਕੇ ਪੂਰੀ ਤਰ੍ਹਾਂ ਉਸ ਪਰਿਵਾਰ ਨੂੰ ਡਰਾ ਕੇ ਕੋਸ਼ਿਸ਼ ਕੀਤੀ ਗਈ ਸੀ ਵੀ ਉਸ ਘਰ ਦੇ ਦਰਵਾਜ਼ੇ ਖੁੱਲ ਜਾਣ, ਅੰਦਰ ਜਾ ਕੇ ਕੋਈ ਉਹ ਨੁਕਸਾਨ ਕਰ ਸਕਣ। ਜਦੋਂ ਕੋਈ ਨੁਕਸਾਨ ਨਹੀਂ ਹੋਇਆ, ਥੱਕ ਹਾਰ ਕੇ ਤਾਂ ਇਸ ਵਿੰਡੋ ਰਾਹੀਂ ਅੰਦਰ ਆਉਂਦੇ। ਤੁਹਾਨੂੰ ਅੰਦਰ ਦਾ ਵੀ ਦਿਖਾਉਂਦੇ ਆ। ਬਾਈ ਕੰਵਰਪਾਲ ਦੇ ਫਾਦਰ ਸਾਹਿਬ ਨੇ ਜਿਹੜੇ ਮੌਕੇ ਤੇ, ਜਿਨ੍ਹਾਂ ਨੇ ਸਵੇਰੇ ਮੌਕਾ ਦੇਖਿਆ, ਕੀ ਮੌਕਾ ਦੇਖਿਆ ਉਹਨਾਂ ਨੇ, ਤਾਂ ਤੁਹਾਨੂੰ ਅਸਲ ਦਿਖਾਵਾਂਗੇ। ਵਿੰਡੋ ਜਿਹੜੀ ਆ ਉਹ ਰੋਡ ਸਾਈਡ ਹੈਗੀ, ਇਸ ਕਰਕੇ ਉਸ ਦਾ ਫਾਇਦਾ ਵੀ ਕਿਤੇ ਨਾ ਕਿਤੇ ਜਿਹੜਾ ਉਹ ਚੱਕਿਆ ਇਹਨਾਂ ਨੇ। ਤਾਂ ਫਾਦਰ ਸਾਹਿਬ ਬੈਠੇ ਨੇ ਬਾਈ ਕੰਵਰਪਾਲ ਦੇ। ਤਾਂ ਆਹ ਵਿੰਡੋ ਤੁਸੀਂ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਅਸੀਂ ਮੌਕਾ ਦਿਖਾਉਂਦੇ ਹਾਂ, ਫਿਰ ਅੰਕਲ, ਤੁਸੀਂ ਆਈਓ ਪਲੀਜ਼ ਇੱਥੇ। ਤੇ ਅੰਕਲ ਹੈਗੇ ਨੇ, ਉਹਨਾਂ ਨਾਲ ਗੱਲਬਾਤ। ਫਿਰ ਆਹ ਵਿੰਡੋ ਰਾਹੀਂ ਜਿਹੜੇ ਉਹ ਸ਼ਖਸ ਸੀਗੇ ਅੰਦਰ। ਸਰ, ਕੀ ਨਾਮ ਤੁਹਾਡਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਗਜੀਤ ਸਿੰਘ ਹੈ।
ਸਰ, ਕੀ ਜਿਵੇਂ ਵੀਰ ਨੇ ਸਾਰੀ ਘਟਨਾ ਸਾਨੂੰ ਰਾਤ ਲਈ ਤਾਂ ਦੱਸਤੀ, ਮਾਰਨਿੰਗ ਜਦੋਂ ਤੁਸੀਂ ਉੱਠੇ ਹੋ ਕੀ ਤੁਸੀਂ ਦੇਖਿਆ ਜੀ?
ਮੈਂ ਫਸਟ ਮੈਂ ਉੱਠਦੇ ਸਾਰ, ਮੈਂ ਜਦੋਂ ਬਰਸ਼ ਕਰਨ ਲੱਗਾ, ਮੈਂ ਉਦੋਂ ਉੱਠਦੇ ਸਾਰ ਮੈਂ ਤੇ ਕਰਟਨ ਪਿੱਛੇ ਕੀਤਾ ਤੇ ਕਰਟਨ ਪਿੱਛੇ ਕਰਦੇ ਹੀ ਮੈਂ ਦੇਖਿਆ ਕਿ ਇੱਥੇ ਗ੍ਰਿਲ ਨਹੀਂ ਹੈਗੀ ਹੈ।
ਓਕੇ।
ਤੇ ਮੈਂ ਸਾਰੇ ਆਸ-ਪਾਸ ਦੇਖਿਆ, ਕਿਉਂਕਿ ਰਾਤੀ ਜਿੰਨਾ ਕੁ ਸਮਾਨ ਪਿਆ ਸੀ ਕਰੀਬਨ ਉਹਦੇ 'ਚ ਕੋਈ ਵੀ ਛੇੜਛਾੜ ਨਹੀਂ ਹੋਈ ਸੀ।
ਹਾਂ।
ਤੇ ਬਟ ਲੇਕਿਨ ਮੈਨੂੰ ਆਪਣੇ ਪੈਸੇ ਦੇ ਬਾਰੇ ਬਿਲਕੁਲ ਵੀ ਧਿਆਨ ਨਹੀਂ ਗਿਆ।